ਅੱਜ ਫੇਰ ਪਿੰਡ ਜੌਨ ਵਿੱਚ ਮਰਬੇਬੰਦੀ ਕਰਨ ਪਹੁੰਚਿਆ ਫੋਰਸ ਪ੍ਰਸ਼ਾਸਨ ਤੇ ਕਿਸਾਨ ਭਰਾ ਆਹ ਦੇਖੋ ਤੋਂ ਵੱਡੀ ਗਿਣਤੀ ਵਿੱਚ ਇਧਰੇ ਪਾਸੇ ਆ ਜਾਓ ਓ ਇਧਰੇ ਪਾਸੇ ਇਧਰੇ ਪਾਸੇ ਆਓ ਡਰਾਊਨ ਵਾਲੇ ਪਾਸਿਓ ਆਹ ਦੇਖੋ ਭਾਰੀ ਗਿਣਤੀ ਵਿੱਚ ਲਗਾਤਾਰ ਸੱਤਵੀਂ ਵਾਰ ਅੱਜ ਸੋ ਸੁਪਰ ਸਾਸਨ ਪਹੁੰਚੇ ਪਿੰਡ ਜੋਂ ਵਿੱਚ ਆ ਦੇਖੋ ਅੱਜ ਉਸ ਵਾਰ ਨੂੰ ਵਾਰਮੀ ਮਾਹੌਲ ਬਣਦਾ ਹੋਇਆ ਜਿਹੜਾ ਆਇਆ ਹੈਗਾ ਆ ਦੇਖੋ ਫਿਰ ਆਏ ਕੀ ਕਰਨੋ ਜਨਾਬ ਆਏ ਕੀ ਕਰਨੋ ਫਿਰ ਇੱਕ ਵਾਰੀ ਜੇ ਕੰਮ ਨਿਵੇੜ ਦਿਓ ਲੜਨ ਵਾਸਤੇ ਆਇਆ ਹਾਂ ਸਰ ਰੋਜ਼ ਦਾ ਕੰਮ ਹੈ ਸਾਡੇ ਗੁਰਜਾਂ ਮਾਰੋ ਸਾਡੇ ਆ ਦੇ ਕੋਈ ਭਾਰੀ ਬੇਨਤੀ ਵਿੱਚ ਪੁਲਿਸ ਤੋਂ ਸਾਫ ਨਾ ਲਗਾਤਾਰ ਕਿਸਾਨਾਂ ਨਾਲ ਬਹਿਸ ਕਰਦੇ ਹੋਏ ਇੱਥੇ ਪਹੁੰਚਦੇ ਨੇ ਕਰ ਦਿਓ ਇੱਕ ਪਾਸਾ ਹਾਲਾਤ ਫੋਰਸ ਲੈਣ ਦੀ ਆ ਲਗਾਤਾਰ ਕਿਸਾਨਾਂ ਤੇ ਅਤਿਆਚਾਰ ਕਰਨ ਉਪਰ ਪੰਜਾਬ ਪੁਲਿਸ ਪੰਜਾਬ ਸਰਕਾਰ ਸੋਨਨ ਵਾਲੀ ਹੋਈ ਤੂੰ ਤੂੰ ਮੈਂ ਮਾ ਦੇਖੋ ਗੋਲੀ ਮਾਰਾ ਹਾਂੇ ਹੋਰੋ ਖਾਣੀ ਫਿਰ ਹੋਇਆ ਕਹਿੰਦੇ ਗੋਲੀਆਂ ਮਾਰੋ ਸਾਡੇ ਕਮਿਊਨਿਟੀ ਉੱਪਰ ਜੋ ਕੁਝ ਮਰਜ਼ੀ ਕਰੀ ਜਾਓ ਸਾਡੇ ਗੋਲੀਆਂ ਮਾਰੋ ਸਾਡੇ ਗੋਲੀਆਂ ਫੈਸਲਾ ਕਰਦੇ ਹੋਏ ਜਿੰਦਾਬਾਦ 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 ਤੁਸੀਂ ਸਾਹਿਬਾਂ ਨਾਲ ਗੱਲ ਹੋਣੀ ਹੈ ਕਹਿੰਦੇ ਵੀ ਅਸੀਂ ਤਾਂ ਚਲੇ ਜਾਂਦੇ ਹਾਂ ਟਿੰਡੋਰ ਵੀ ਚੱਕਦੇ ਉਹ ਦੋਵੇਂ ਵੀ 5 ਮਿੰਟਾਂ ਦੇ ਅੰਮ੍ਰਿੰਦਰ ਨਹੀਂ ਸਾਰਾ ਤੁਸੀਂ ਦੋਰੀਆ ਦੇਖਦਾ ਬਹਿਠ ਰਹੇ ਆ ਹਾਂਜੀ ਤਾਂ ਤੁਸੀਂ ਇੱਥੇ ਖੜੋ ਕੜੀਆਂ ਦੇਖ ਲਓ ਉਸ ਕਰਕੇ 5 ਮਿੰਟਾਂ ਦਾ ਵਾਅਦਾ ਉਹ ਨਹੀਂ ਅਖਲਾਉਂਦੇ ਸਾਰਾ ਟਿੰਡੋ ਵੀ ਫਿਰ ਆਪਣਾ ਕੋਈ ਮਾਮਲਾ ਨਹੀਂ ਦਿਖਣਗਾ ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਆ ਆਪਣੇ ਨਾਲ ਬਾਰ-ਬਾਰ ਵਿਸ਼ਵਾਸ ਘਟਦਾ ਹੋਇਆ ਇਹਦੇ ਬਾਅਦ ਵੀ ਜਦ ਆਪਾਂ ਗੱਲ ਸੁਣਦੇ ਆ ਸ਼ੋਸ਼ ਕਰਕੇ ਪੰਜਵੇਂ ਤੋਂ ਸੇਕ ਬੋਟ ਕਰੋ ਕਿਉਂਕਿ ਚਲੋ ਲੈ ਕੇ ਪਾਸੇ ਤੋਂ ਲੈ ਕੇ ਲਗਾਤਾਰ ਇੱਕ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਡੀਸੀ ਵੱਲੋਂ ਸਾਰੇ ਵੱਲੋਂ ਗੱਲਬਾਤ ਚਲਾਈ ਹੋਈ ਹੈ ਜਿਸੀ ਸਾਹਿਬ ਨਾਲ ਮੀਟਿੰਗ ਹੋਈ 11 ਤਰੀਕ ਨੂੰ ਘਰ ਬ੍ਰਿਡ ਕੋ ਬਾਅਦ ਤੈ ਹੋ ਗਿਆ ਕਸ਼ਮਾਸ ਤੋਂ ਬਾਅਦ ਦੋ ਤਾਂ ਮਿਲਬਾਸ ਕੇ ਦਾ ਹੱਲ ਕੱਢ ਕੇ ਕਿਤੇ ਵਿਚਾਰੇ ਸਾਡੇ ਆਏ ਆ ਉਰੇ ਆਪਣੇ ਨਵੇਂ ਦੇ ਹੁੰਦੇ ਆ ਸਿਸੂ ਸਾਹਿਬ ਦਾ ਭਈਆ ਬਹੁਤ ਅਕਰਦੀ ਚੈਸ ਕਰ ਕੋ 200 ਰੁਪਈਆ ਵੀ ਲੈ ਲਵੇ ਉਹਨਾਂ ਦਾ ਇਕੱਠਾ ਕਰਕੇ ਲੈ ਆਗੇ ਨਕਸਾ ਇਹ ਗੱਡੀ ਧਰ ਲਿਆ ਉਹਨਾਂ ਨੇ